ਨਵੰਬਰ 1984 ਦੇ ਵਿੱਚ ਸਿੱਖਾਂ ਦੇ ਹੋਏ ਕਤਲੇਆਮ ਨੂੰ ਲੈ ਕੇ ਕਪੂਰਥਲਾ ਦੇ ਵਿੱਚ ਦਲ ਖਾਲਸਾ ਦੇ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ। ਦਲ ਖਾਲਸਾ ਦੇ ਵੱਲੋਂ ਕੱਢੇ ਗਏ ਇਸ ਰੋਸ ਮਾਰਚ ਦੇ ਦੌਰਾਨ ਬਹੁਤ ਸਾਰੇ ਸਿੱਖ ਨੌਜਵਾਨਾਂ ਨੇ ਵੀ ਇਸ ਰੋਸ ਮਾਰਚ ਦੇ ਵਿੱਚ ਹਿੱਸਾ ਲਿਆ। ਦਲ ਖਾਲਸਾ ਦੇ ਆਗੂਆਂ ਨੇ ਦੱਸਿਆ ਕਿ ਇਸ ਰੋਸ ਮਾਰਚ ਦਾ ਮਕਸਦ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਉੱਤੇ ਹੋਈ ਤਸ਼ੱਦਦ ਦਾ ਹੁਣ ਤੱਕ ਇਨਸਾਫ ਨਾ ਦਿੱਤੇ ਜਾਣ ਕਰਕੇ ਸਰਕਾਰ ਦੇ ਪ੍ਰਤੀ ਰੋਸ ਜ਼ਾਹਿਰ ਕਰਨਾ ਹੈ ਅਤੇ ਸ਼ਹੀਦ ਹੋਏ ਸਿੱਖਾਂ ਦੀ ਯਾਦ ਨੂੰ ਤਾਜ਼ਾ ਕਰਨਾ ਹੈ। ਦਲ ਖਾਲਸਾ ਦੇ ਆਗੂਆਂ ਨੇ ਦੱਸਿਆ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਹੁਣ ਤੱਕ ਕੋਈ ਇਨਸਾਫ ਨਹੀਂ ਦਿੱਤਾ ਗਿਆ ਤੇ ਨਾ ਹੀ ਭਾਰਤ ਸਰਕਾਰ ਤੋਂ ਕੋਈ ਵੀ ਉਮੀਦ ਸਿੱਖਾਂ ਨੂੰ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਵੱਖ-ਵੱਖ ਗੁਰਦੁਆਰੇ ਸਾਹਿਬਾਨ ਦੇ ਉੱਤੇ ਦੇਸ਼ ਦੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਮਿਸਿਜ਼ ਇੰਦਰਾ ਗਾਂਧੀ ਨੇ ਜਿਸ ਕਿਸਮ ਦਾ ਹਮਲਾ ਕੀਤਾ ਸੀ, ਉਹ ਹਮਲਾ ਕਿਤੇ ਨਾ ਕਿਤੇ ਅਬਦਾਲੀ ਦੇ, ਜਹਾਨ ਖਾਂ ਦੇ, ਮੱਸਾ ਰੰਗੜ ਜਾਂ ਜਿਹੜੇ ਹੋਰ ਹੁਕਮਰਾਨ ਸਨ, ਉਹਨਾਂ ਨਾਲੋਂ ਵੀ ਕਿਤੇ ਭਿਆਨਕ ਹਮਲਾ ਸੀ। ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਨਿੱਕੇ ਨਿੱਕੇ ਮਾਸੂਮ ਬੱਚੇ, ਇਸ ਆਜ਼ਾਦ ਭਾਰਤ ਦੀ ਧਰਤੀ ਤੇ, ਜਿਸ ਦੇਸ਼ ਦੀ ਆਜ਼ਾਦੀ ਲਈ ਅਸੀਂ ਸਭ ਤੋਂ ਵੱਧ ਕੁਰਬਾਨੀ ਦਿੱਤੀ, ਸਭ ਤੋਂ ਵੱਧ ਸ਼ਹਾਦਤ ਦਿੱਤੀ, ਸਭ ਤੋਂ ਵੱਧ ਉਜਾੜਾ ਸਾਡਾ ਹੋਇਆ, ਲੇਕਿਨ ਜੋ ਸਿਲਾ ਇਸ ਮੁਲਕ ਦੀ ਬਹੁ ਗਿਣਤੀ ਨੇ, ਇੱਥੋਂ ਦੀ ਸਰਕਾਰ ਨੇ ਸਾਡੀ ਝੋਲੀ ਵਿੱਚ ਪਾਇਆ, ਉਹ ਦੇਖ ਕੇ, ਸੁਣ ਕੇ, ਉਹਨੂੰ ਪੜ੍ਹ ਕੇ ਇੱਕ ਵਾਰੀ ਤਾਂ ਰੂਹ ਕੰਬ ਜਾਂਦੀ। ਇੰਦਰਾ ਗਾਂਧੀ ਦੇ ਹਮਲੇ ਦਾ ਬਦਲਾ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਦੇ ਰੋਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਰਮਜੀਤ ਸਿੰਘ ਮੰਡ, ਬੁਲਾਰਾ ਦਲ ਖਾਲਸਾ। ਅੱਜ ਦਾ ਇਹ ਮਾਰਚ ਅਸੀਂ ਅੱਜ ਤੋਂ 38 ਵਰ੍ਹੇ ਪਹਿਲਾਂ ਇੰਡੀਆ ਦੀ ਰਾਜਧਾਨੀ ਦਿੱਲੀ ਤੇ ਬਾਕੀ ਹਿੱਸਿਆਂ ਦੇ ਵਿੱਚ ਜਿੱਥੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਹੈ ਯੋਜਨਾਬੱਧ ਤਰੀਕੇ ਦੇ ਨਾਲ, ਉਹਨਾਂ ਦੀ ਯਾਦ ਦੇ ਵਿੱਚ ਕਰ ਰਹੇ ਹਾਂ। ਔਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਲੋਕ ਇਹ ਵਾਰ-ਵਾਰ ਇਸ ਨੂੰ ਦੰਗੇ ਕਹਿੰਦੇ ਨੇ, ਉਹ ਇਸ ਗੱਲ ਨੂੰ ਸਮਝਣ ਕਿ ਇਹ ਦੰਗੇ ਨਹੀਂ ਸੀ, ਇਹ ਸਿੱਖਾਂ ਦੀ ਨਸਲਕੁਸ਼ੀ ਸੀ, ਇਹ ਜੈਨੋਸਾਈਡ ਸੀ। ਸੋ ਅਸੀਂ ਮੀਡੀਆ ਨੂੰ ਵੀ ਅਪੀਲ ਕਰਦੇ ਹਾਂ, ਪ੍ਰਿੰਟ ਅਖਬਾਰਾਂ ਜਿਹੜੀਆਂ ਛਪਦੀਆਂ ਨੇ ਉਹਨਾਂ ਨੂੰ ਵੀ, ਜਿਹੜੇ ਵਿਦਵਾਨ ਨੇ ਉਹਨਾਂ ਨੂੰ ਵੀ, ਕਿ ਇਸ ਕਾਰੇ ਨੂੰ ਦੰਗੇ ਕਹਿਣਾ ਬੰਦ ਕੀਤਾ ਜਾਵੇ। ਇਹ ਸਿੱਖਾਂ ਦੀ ਨਸਲਕੁਸ਼ੀ ਸੀ, ਸਾਡਾ ਜੈਨੋਸਾਈਡ ਸੀ। ਇਸ ਨੂੰ ਜਿਹੜਾ ਜੈਨੋਸਾਈਡ ਦੇ ਤੌਰ ਤੇ ਹੀ ਵੇਖਿਆ ਜਾਣਾ ਚਾਹੀਦਾ ਹੈ। ਔਰ ਇਸ ਦੇ ਨਾਲ ਹੀ ਜਿਹੜਾ ਇੰਟਰਨੈਸ਼ਨਲ ਭਾਈਚਾਰਾ, ਇੱਥੋਂ ਤੱਕ ਸੰਯੁਕਤ ਰਾਸ਼ਟਰ ਤੱਕ, ਵੇਖੋ ਕੱਲ੍ਹ ਗੁਜਰਾਤ ਦੇ ਵਿੱਚ ਇੱਕ ਪੁਲ ਡਿੱਗਿਆ, 150 ਦੇ ਕਰੀਬ ਬੰਦਾ ਮਾਰਿਆ ਗਿਆ। ਸਾਰੇ ਮੁਲਕਾਂ ਦੇ ਜਿਹੜੇ ਉੱਚ ਚੋਟੀ ਦੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਜਿਹੜੇ ਰਾਜਨੇਤਾ ਨੇ, ਉਹਨਾਂ ਨੇ ਉਹਦੀ ਨਿਖੇਧੀ ਕੀਤੀ, ਉਹਦੇ ਜਿਹੜਾ ਆਪਣੀ ਹਮਦਰਦੀ ਪ੍ਰਗਟਾਈ ਕਿ ਇਹ ਮਾੜਾ ਆ ਕਾਰਾ। ਠੀਕ ਹੈ, ਉਹ ਮਾੜਾ ਕਾਰਾ ਆ। ਜਿੱਥੇ 150 ਬੰਦਾ ਮਾਰਿਆ ਗਿਆ ਇੱਕ ਛੋਟੀ ਜਿਹੀ ਗਲਤੀ ਕਾਰਨ, ਉਹ ਤੇ ਮਾੜਾ ਹੈ ਹੀ ਹੈ, ਪਰ ਜਿੱਥੇ ਇੱਕ ਸਟੇਟ ਨੇ, ਪੂਰੀ ਦੀ ਪੂਰੀ ਸਟੇਟ ਨੇ ਇਨਵੋਲਵ ਹੋ ਕੇ ਤਿੰਨਾਂ ਦਿਨਾਂ ਦੇ ਵਿੱਚ 10,000 ਦੇ ਕਰੀਬ ਬੰਦਾ ਮਾਰ ਦਿੱਤਾ ਹੋਵੇ, ਉਹਦੇ ਤੇ ਉਹਨਾਂ ਦੀ ਚੁੱਪੀ ਕਿਉਂ? ਉਹ ਤੇ ਉਹ ਚੁੱਪ ਕਿਉਂ ਨੇ? ਉਹ ਤੇ ਕਿਉਂ ਨਹੀਂ ਬੋਲਦੇ? ਸੋ ਇਹਦੇ ਲਈ ਇੰਡੀਆ ਨੂੰ ਅਕਾਊਂਟੇਬਲ ਠਹਿਰਾਉਣਾ ਚਾਹੀਦਾ, ਉਸ ਨੂੰ ਜਵਾਬਦੇਹ ਠਹਿਰਾਉਣਾ ਚਾਹੀਦਾ, ਉਸ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਨਾ ਚਾਹੀਦਾ ਕਿ ਤੇਰੀ ਨਿਗਰਾਨੀ ਦੇ ਹੇਠ ਤੇਰੀ ਹੀ ਦਿੱਲੀ ਕੈਪੀਟਲ ਦੇ ਵਿੱਚ ਜਾਂ ਬਾਕੀ ਹਿੱਸਿਆਂ ਦੇ ਵਿੱਚ ਜਿੱਥੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਸ ਦਾ ਹਿਸਾਬ ਤੂੰ ਦੇ। ਔਰ ਅਸੀਂ ਇਹ ਸਮਝਦੇ ਹਾਂ ਕਿ ਇਕੱਲੀ ਕਾਂਗਰਸ ਨੇ ਨਹੀਂ ਸੀ ਕਰਵਾਇਆ, ਕਾਂਗਰਸ ਸਿਰਫ ਮੌਕੇ ਦਾ ਚਿਹਰਾ ਸੀ, ਇਹਦੇ ਲਈ ਪੂਰੇ ਦਾ ਪੂਰਾ ਭਾਰਤ ਦੋਸ਼ੀ ਆ। ਸੋ ਇਹ ਪੇਂਟਿੰਗ ਵੀ ਅਸੀਂ ਬਣਾਈ ਹੈ ਜਿਹੜੀ ਇਸ ਚੀਜ਼ ਨੂੰ ਸਿੰਬਲਾਈਜ਼ ਕਰਦੀ ਆ ਕਿ ਪੂਰੇ ਦੇ ਪੂਰਾ ਪ੍ਰਸ਼ਾਸਨ ਉਹਦੇ ਵਿੱਚ ਇਨਵੋਲਵਡ ਸੀ, ਰਾਜਨੀਤਿਕ ਲੋਕ ਜਿਹੜੇ ਉਦੋਂ ਕੁਰਸੀਆਂ ਤੇ ਬੈਠੇ ਸੀ, ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਸਾਡਾ ਕਤਲੇਆਮ ਕੀਤਾ ਗਿਆ ਔਰ ਇਹਦੇ ਲਈ ਪੂਰੇ ਦਾ ਪੂਰਾ ਇੰਡੀਆ ਜਿਹੜਾ ਆ ਉਹ ਜ਼ਿੰਮੇਵਾਰ ਆ ਔਰ ਇੰਡੀਆ ਨੂੰ ਆਪਣੀ ਜ਼ਿੰਮੇਵਾਰੀ ਇਹ ਕਬੂਲਦੇ ਹੋਏ ਆਪਣੇ ਗੁਨਾਹ ਦੀ ਸਜ਼ਾ ਕਬੂਲਣੀ ਚਾਹੀਦੀ ਹੈ।
ਇਸ ਮਾਰਚ ਦੇ ਦੌਰਾਨ ਅੱਜ ਖਾਲਿਸਤਾਨ ਦੇ ਨਾਅਰੇ ਵੀ ਲਗਾਏ ਗਏ ਨੇ ਕਿ ਆਪਣਾ ਵੱਖਰਾ ਨੇਸ਼ਨ ਸਟੇਟ ਬਣਾਉਣ ਦੀ ਕੋਈ ਯਤਨ ਕਰ ਰਹੇ ਹੋ ਜਾਂ ਕੋਈ ਸੋਚਿਆ ਜਾ ਰਿਹਾ?
ਬਿਲਕੁਲ, ਅਸੀਂ ਇਸ ਗੱਲ ਦੇ ਪੂਰੇ ਮੁਦਈ ਹਾਂ ਕਿ ਸਾਡਾ ਰਾਜ ਹੋਣਾ ਚਾਹੀਦਾ, ਕਿਉਂਕਿ ਜੋ ਕੁਝ ਪਿਛਲੇ 70 ਸਾਲਾਂ ਦੇ ਵਿੱਚ ਅਸੀਂ ਇੰਡੀਆ ਦੇ ਵਿੱਚ ਵੇਖ ਲਿਆ, ਹੰਢਾ ਲਿਆ ਆ ਪੰਜਾਬ ਨੇ, ਉਹ ਤੋਂ ਇਹ ਸਾਫ਼ ਹੁੰਦੀ ਆ ਗੱਲ ਕਿ ਜਿਵੇਂ ਅੰਗਰੇਜ਼ਾਂ ਦੀ ਕਲੋਨੀ ਸੀ ਭਾਰਤ ਕਦੇ, ਅੱਜ ਪੰਜਾਬ ਹਿੰਦੁਸਤਾਨ ਦੀ ਕਲੋਨੀ ਹੈ। ਸੋ ਜੇ ਅੰਗਰੇਜ਼ ਜਿਵੇਂ ਭਜਾਏ ਸੀ, ਐਵੇਂ ਇੰਡੀਆ ਨੂੰ ਇੱਥੋਂ ਆਪਣਾ ਪ੍ਰਸ਼ਾਸਨ ਲੈ ਕੇ ਚਲੇ ਜਾਣਾ ਚਾਹੀਦਾ, ਪੰਜਾਬ ਨੂੰ ਆਜ਼ਾਦ ਕਰ ਦੇਣਾ ਚਾਹੀਦਾ। ਇਕੱਲਾ ਪੰਜਾਬ ਹੀ ਨਹੀਂ, ਕਸ਼ਮੀਰ ਵੀ ਜੇ ਤੁਹਾਤੋਂ ਅਲੱਗ ਹੋਣਾ ਚਾਹੁੰਦਾ, ਉਹਨੂੰ ਕਰੋ। ਨਾਗਾਲੈਂਡ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ, ਉਹਨੂੰ ਤੁਸੀਂ ਧੱਕੇ ਨਾਲ ਬੰਨ੍ਹ ਕੇ ਨਾ ਰੱਖੋ। ਸੋ ਹਰ ਇੱਕ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੋਣਾ ਚਾਹੀਦਾ। ਹਰ ਇਨਸਾਨ, ਹਰ ਸੂਬਾ ਉੱਥੇ ਰੈਫਰੈਂਡਮ ਕਰਾ ਕੇ ਜਿਹੜਾ ਵੀ ਮੰਗ ਕਰਦਾ ਹੈ, ਉੱਥੇ ਰੈਫਰੈਂਡਮ ਹੋਣਾ ਚਾਹੀਦਾ ਯੂਐਨ ਦੀ ਨਿਗਰਾਨੀ ਦੇ ਹੇਠ, ਔਰ ਉਸ ਦੀ ਜੋ ਵੀ ਨਤੀਜੇ ਹੋਣ ਉਹ ਲਾਗੂ ਹੋਣੇ ਚਾਹੀਦੇ ਆ। ਜੇ ਮੁਲਕ ਅਲੱਗ ਹੋਣ ਲਈ ਹੁੰਦੇ ਨੇ ਤੇ ਮੁਲਕ ਅਲੱਗ ਬਣਨੇ ਚਾਹੀਦੇ।
ਸਰ, ਜੇ ਆਪਾਂ ਗੱਲ ਕਰੀਏ ਕਿ ਅੱਜ ਤੁਸੀਂ ਦਲ ਖਾਲਸਾ ਮਤਲਬ ਕਿ ਵੱਖਰੇ ਪੰਜਾਬ ਦੀ ਮੰਗ ਕਰਦੇ ਆ, ਕੱਲ੍ਹ ਨੂੰ ਇੰਡੀਆ ਦੇ ਵਿੱਚ ਬਾਕੀ ਸਟੇਟਾਂ ਵੀ ਵੱਖਰੀ ਮੰਗ।
ਜਿਹੜਾ ਵੀ ਅਲੱਗ ਹੋਣਾ ਚਾਹੁੰਦਾ, ਤੁਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਰੱਖ ਸਕਦੇ। ਇਹ ਕੋਈ ਜ਼ਰੂਰੀ ਨਹੀਂਗਾ, ਇਹ ਹਿੰਦੁਸਤਾਨ ਦੀਆਂ ਲੀਕਾਂ ਵੱਜ ਕੇ ਕੋਈ ਇਲਾਹੀ ਨਹੀਂ ਗੀ ਬਣ ਗਈਆਂ ਕਿ ਇਹਨਾਂ ਨੇ ਇਹੋ ਹੀ ਬਣੇ ਰਹਿਣਾ। ਜਿਹੜਾ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ, ਇਕੱਲੇ ਹਿੰਦੁਸਤਾਨ 'ਚ ਨਹੀਂ, ਤੁਸੀਂ ਇੰਗਲੈਂਡ ਦੇ ਵਿੱਚ ਵੇਖੋ, ਜੇ ਉਹਨਾਂ ਦੇ ਨਾਲ ਸਕਾਟਲੈਂਡ ਨਹੀਂ ਰਹਿਣਾ ਚਾਹੁੰਦਾ ਯੂਕੇ ਦੇ ਨਾਲ, ਤੇ ਉਹਨਾਂ ਨੇ ਰੈਫਰੈਂਡਮ ਕਰਾਇਆ। ਕੈਨੇਡਾ ਦੇ ਵਿੱਚ ਕਿਊਬੈਕ ਬਿਲਕੁਲ ਸੈਂਟਰ ਦੇ ਵਿੱਚ ਆ, ਉਹ ਨਹੀਂ ਉਹਨਾਂ ਦੇ ਨਾਲ ਰਹਿਣਾ ਚਾਹੁੰਦਾ, ਕੈਨੇਡਾ ਨੇ ਕਿਊਬੈਕ ਨੂੰ ਵੀ ਰੈਫਰੈਂਡਮ ਕਰਾਉਣ ਦਾ ਅਧਿਕਾਰ ਦਿੱਤਾ। ਸੋ ਇੰਡੀਆ ਦੇ ਨਾਲ ਵੀ ਜੇ ਕੋਈ ਨਹੀਂ ਰਹਿਣਾ ਚਾਹੁੰਦਾ ਤੇ ਉੱਥੇ ਰੈਫਰੈਂਡਮ ਕਰਾਉਣ ਦੀ ਇਜਾਜ਼ਤ ਦੇਵੇ।
ਅੰਮ੍ਰਿਤਪਾਲ ਸਿੰਘ ਦੀਆਂ ਗਤੀਵਿਧੀਆਂ
ਹਾਲ ਦੀ ਘੜੀ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ।
ਹਾਂਜੀ, ਅੱਜ ਦਾ ਰੋਸ ਮਾਰਚ ਜੋ ਦਲ ਖਾਲਸਾ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਜੋ 1984 ਨਵੰਬਰ ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਮਿੱਥ ਕੇ ਸਮੇਂ ਦੀ ਹਕੂਮਤ ਵੱਲੋਂ ਕਰਵਾਇਆ ਗਿਆ, ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਿੱਲੀ ਤੋਂ ਜਿਹਦੀ ਸ਼ੁਰੂਆਤ ਕੀਤੀ ਗਈ, ਦਿੱਲੀ, ਕਾਨਪੁਰ, ਬੋਕਾਰੋ, ਮਥੁਰਾ, ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ, ਇਹ ਹਰਿਆਣੇ ਦੇ ਵਿੱਚ ਪਟੌਦੀ ਦੇ ਵਿੱਚ, ਜਿੱਥੇ ਕਿ ਜਿਉਂਦਾ 78 ਸਿੱਖਾਂ ਨੂੰ ਜਿਉਂਦਿਆਂ ਸਾੜ ਦਿੱਤਾ ਗਿਆ, ਜਿਹਦੀ ਬਾਅਦ ਦੇ ਵਿੱਚ ਸ਼ਨਾਖਤ ਕੀਤੀ ਗਈ। ਇਹ ਸਮੇਂ ਦੀ ਹਕੂਮਤ ਵੱਲੋਂ ਸਿੱਖਾਂ ਨੂੰ ਇਹ ਦੱਸਣ ਦੇ ਲਈ ਕਿ ਤੁਸੀਂ ਦੇਸ਼ ਦੇ ਵਿੱਚ ਦੂਸਰੇ ਦਰਜੇ ਦੇ ਨਾਗਰਿਕ ਹੋ, ਤੁਹਾਡੇ ਅਧਿਕਾਰ ਉਹੋ ਜਿਹੇ ਨਹੀਂ ਜਿਹੋ ਜਿਹੇ ਦੇਸ਼ ਦੇ ਵਿੱਚ ਬਹੁ ਗਿਣਤੀ ਨੂੰ ਪ੍ਰਾਪਤ ਨੇ। ਸਿੱਖਾਂ ਨੂੰ ਜਿਨ੍ਹਾਂ ਨੇ ਇਹ ਬਦਲਾ ਇੰਦਰਾ ਗਾਂਧੀ ਨੂੰ ਮਾਰ ਕੇ ਲਿਆ, ਜਿਹਨੇ ਉਸ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ, ਇਹ ਦੇਸ਼ ਦੇ ਵਿੱਚ ਪਹਿਲੀ ਵਾਰ ਹੀ ਦੁਨੀਆ ਦੇ ਇਤਿਹਾਸ ਦੇ ਵਿੱਚ ਹੋਇਆ, ਜਿੱਥੇ ਜਿਸ ਕੌਮ ਨੇ ਜਿਸ ਦੇਸ਼ ਦੀ ਆਜ਼ਾਦੀ ਦੀ ਖਾਤਰ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਣ, ਉਸ ਕੌਮ ਦੇ ਮੁਕੱਦਸ ਸਥਾਨ ਨੂੰ ਟੈਂਕਾਂ ਦੇ ਤੋਪਾਂ ਦੇ ਨਾਲ, ਫੌਜ ਦੇ ਨਾਲ ਢਾਇਆ ਗਿਆ ਹੋਵੇ, ਉੱਥੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਹੋਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਜ਼ਖਮੀ ਕੀਤਾ ਗਿਆ ਹੋਵੇ, ਉਹਦੇ ਰੋਸ ਵਜੋਂ ਜੋ ਸਿੱਖਾਂ ਨੇ ਸਰਦਾਰ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ ਤੇ ਕੇਹਰ ਸਿੰਘ ਨੇ ਜੋ ਸਮੇਂ ਦੀ ਹਕੂਮਤ ਦੀ ਜਿਹੜੀ ਉਸ ਵੇਲੇ ਮੁਖੀ ਸੀ ਬੀਬੀ ਇੰਦਰਾ ਨੂੰ ਸੋਧਿਆ, ਉਸ ਤੋਂ ਬਾਅਦ ਜੋ ਯੋਜਨਾਬੱਧ ਤਰੀਕੇ ਦੇ ਨਾਲ ਇੱਕੋ ਜਿਹਾ ਲੋਕਾਂ ਨੂੰ ਹਥਿਆਰ ਮੁਹੱਈਆ ਕਰਵਾਏ ਗਏ, ਇੱਕੋ ਜਿਹਾ ਉਹਨਾਂ ਨੂੰ ਕੈਰੋਸਿਨ ਦਿੱਤਾ ਗਿਆ, ਇੱਕ ਦਿਨ ਪਹਿਲਾਂ ਸਿੱਖਾਂ ਦੇ ਘਰਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤਾਂ ਜੋ ਇਹਨਾਂ ਨੂੰ ਟਾਰਗੇਟ ਕੀਤਾ ਜਾ ਸਕੇ। ਉਹਦੀ ਯਾਦ ਨੂੰ ਮਨਾਉਣ ਦੇ ਲਈ, ਜੋ ਨੌਜਵਾਨ ਪੀੜ੍ਹੀ ਹੈ ਉਹਨੂੰ ਦੱਸਣ ਦੇ ਲਈ ਕਿ ਸਾਡੇ ਨਾਲ 1984 ਦੇ ਵਿੱਚ ਕੀ ਕੁਝ ਵਾਪਰਿਆ ਔਰ ਅੱਜ ਨਿਰੰਤਰ ਉਸੇ ਤਰ੍ਹਾਂ ਜਾਰੀ ਹੈ। ਉਹ ਗੱਲ ਕਰੀਏ, ਅਦਾਲਤਾਂ ਦੇ ਰਾਹੀਂ ਗੱਲ ਕਰਨ ਲੱਗ ਪਈ ਹੈ। ਉਸ ਸਮੇਂ ਨੌਜਵਾਨਾਂ ਨੇ ਹਥਿਆਰਬੰਦ ਸੰਘਰਸ਼ ਲੜਿਆ, ਅੱਜ ਕਾਨੂੰਨੀ ਲੜਾਈ ਲੜੀ ਜਾ ਰਹੀ ਹੈ। ਜਿਹੜੇ ਸਿੱਖ ਨੌਜਵਾਨ ਜੇਲ੍ਹਾਂ ਦੇ ਵਿੱਚ, ਜਿਹਨਾਂ ਨੂੰ ਬੰਦੀ ਸਿੰਘ ਕਿਹਾ ਜਾਂਦਾ ਹੈ, ਜਦੋਂ ਉਹਨਾਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਨੇ 28-28 ਸਾਲ ਕੈਦ ਭੁਗਤ ਲਈ ਹੈ, ਉਹਨਾਂ ਨੇ ਦੋ ਦੋ ਉਮਰ ਕੈਦਾਂ ਭੋਗ ਲਈਆਂ ਨੇ, ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਜਿਹੜਾ ਸਿੱਖਾਂ ਨੂੰ ਚੜ੍ਹਾ ਰਿਹਾ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੰਵਾਂਗ ਰਚਦਾ, ਮੇਰੇ ਕਹਿਣ ਤੋਂ ਭਾਵ ਸੋਧਾ ਸਾਹਿਬ, ਉਹਨੂੰ ਸਮੇਂ ਦੀ ਹਕੂਮਤ ਵੱਲੋਂ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ। ਤੇ ਸਿੱਖਾਂ ਨੂੰ ਦੱਸਿਆ ਜਾ ਰਿਹਾ ਕਿ ਤੁਸੀਂ ਇਸ ਦੇਸ਼ ਦੇ ਵਿੱਚ ਦੂਸਰੇ ਦਰਜੇ ਦੇ ਨਾਗਰਿਕ ਹੋ। ਇਹਦੇ ਵਿਰੁੱਧ ਸਿੱਖ ਨੌਜਵਾਨਾਂ ਨੂੰ ਲਾਮਬੰਦ ਕਰਨ ਦੇ ਲਈ, ਨੌਜਵਾਨਾਂ ਨੂੰ ਚੇਤੰਨ ਕਰਨ ਦੇ ਲਈ ਜੋ ਦਲ ਖਾਲਸਾ ਵੱਲੋਂ ਇਹ ਮਾਰਚ ਕੱਢਿਆ ਗਿਆ, ਇਹ ਵਧਾਈ ਦੇ ਪਾਤਰ ਨੇ।
ਸੰਬੰਧੀ ਕੋਈ ਇੰਟਰਨੈਸ਼ਨਲ ਲੈਵਲ ਤੇ ਵੀ ਕੋਈ ਐਕਟੀਵਿਟੀ ਕੀਤੀ ਜਾ ਰਹੀ ਹੈ?
ਇਹ ਦੇਖੋ, ਇਹਦੇ ਸੰਬੰਧੀ ਹਰੇਕ ਸਾਲ ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਅਜਿਹੇ ਮਾਰਚ ਕੱਢੇ ਜਾਂਦੇ ਨੇ ਤਾਂ ਜੋ ਨੌਜਵਾਨਾਂ ਨੂੰ ਦੱਸਿਆ ਜਾ ਸਕੇ ਔਰ ਆਪਦੇ ਮੀਡੀਆ ਦੇ ਰਾਹੀਂ ਦੁਨੀਆ ਨੂੰ ਦੱਸਿਆ ਜਾ ਸਕੇ ਕਿ ਭਾਰਤ ਦੇ ਵਿੱਚ ਜੋ ਮਨੁੱਖੀ ਅਧਿਕਾਰ ਨੇ ਉਹ ਸਿੱਖਾਂ ਦੇ ਸੁਰੱਖਿਅਤ ਨਹੀਂ। ਇੱਥੇ ਜੋ ਬਹੁ ਗਿਣਤੀ ਦੇ ਵਿੱਚ ਲੋਕ ਨੇ ਉਹਨਾਂ ਦੇ ਲਈ ਕਾਨੂੰਨ ਹੋਰ ਹੈ, ਜੋ ਘੱਟ ਗਿਣਤੀ ਦੇ ਵਿੱਚ ਲੋਕ ਨੇ ਉਹਨਾਂ ਦੇ ਲਈ ਕਾਨੂੰਨ ਹੋਰ ਹੈ।
ਸਰ, ਦਲ ਖਾਲਸਾ ਵੱਲੋਂ ਜਿਹੜੀ ਕਿ ਇੱਕ ਵੱਖਰੇ ਪੰਜਾਬ ਦੀ ਮੰਗ ਕੀਤੀ ਜਾਂਦੀ ਹੈ, ਕੀ ਸਰ?
ਜਿਹੜੀ ਇਹ ਮੰਗ ਹੈ ਇਹ ਸਮੇਂ-ਸਮੇਂ ਤੇ ਚੱਲਦੀ ਆਈ ਹੈ ਔਰ ਦਲ ਖਾਲਸਾ ਦੇ ਇੱਥੇ ਆਗੂ ਵੀ ਮੌਜੂਦ ਨੇ। ਜੋ ਭਾਰਤ ਦੇ ਸੁਪਰੀਮ ਕੋਰਟ ਦੇ ਵੱਲੋਂ ਵੀ ਇਸ ਗੱਲ ਤੇ ਮੋਹਰ ਲਾ ਦਿੱਤੀ ਗਈ ਹੈ ਵੀ ਜੇਕਰ ਕੋਈ ਵੱਖਰੇ ਰਾਜ ਦੀ ਮੰਗ ਸੰਵਿਧਾਨਕ ਤਰੀਕੇ ਦੇ ਨਾਲ ਕਰਦਾ ਹੈ, ਤੇ ਉਹ ਮੰਗ ਨੂੰ ਜਾਇਜ਼ ਕਿਹਾ ਜਾਏਗਾ, ਐਲਾਨਿਆ ਗਿਆ।
ਸ਼ਾਮਲ ਹੋਏ ਹੋ,
ਕੰਵਰਪਾਲ ਸਿੰਘ, ਦਲ ਖਾਲਸਾ। ਨਵੰਬਰ 1984 ਦੇ ਕਤਲੇਆਮ ਦੇ ਵਿੱਚ ਜਿਹੜੇ ਨਿਰਦੋਸ਼ ਬੇਦੋਸ਼ੇ ਸਿੱਖ ਭਾਰਤੀ ਰਾਜ ਦੇ ਹੱਥ ਠੋਕਿਆਂ ਦੇ ਹੱਥੋਂ ਕਤਲ ਕੀਤੇ ਗਏ, ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਦੇਣ ਲਈ ਉਹਨਾਂ ਨੂੰ ਮਾਰਚ ਕੱਢਿਆ ਜਾ ਰਿਹਾ। ਹੁਕਮਰਾਨਾਂ ਨੂੰ ਲਾਨਤ ਪਾਉਣ ਲਈ ਮਾਰਚ ਕੱਢਿਆ ਜਾ ਰਿਹਾ। ਭਾਰਤ ਦੇ ਲੋਕਾਂ ਨੂੰ ਸ਼ਰਮਸਾਰ ਕਰਨ ਲਈ ਮਾਰਚ ਕੱਢਿਆ ਜਾ ਰਿਹਾ। ਦੁਨੀਆ ਨੂੰ ਇਹ ਦੱਸਣ ਲਈ ਮਾਰਚ ਕੱਢਿਆ ਜਾ ਰਿਹਾ ਕਿ ਉਹ ਸਿੱਖਾਂ ਦੇ ਮਾਮਲੇ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ ਦੁਨੀਆ। ਜਿਹੜੇ ਵਰਲਡ ਪਾਵਰਸ ਨੇ, ਅੰਤਰਰਾਸ਼ਟਰੀ ਭਾਈਚਾਰਾ, ਉਹ ਫੇਲ ਹੈ। ਔਰ ਜਿਹੜਾ ਇਨਸਾਫ ਦੀ ਦੁਹਾਈਆਂ ਪਾਈਆਂ ਜਾ ਰਹੀਆਂ ਨੇ, ਉਹਦੇ ਨਵੇਂ ਮਾਇਨੇ ਦੱਸਣ ਲਈ ਮਾਰਚ ਕੱਢਿਆ ਜਾ ਰਿਹਾ ਹੈ ਕਿ ਹੁਣ ਸਿੱਖਾਂ ਲਈ ਇਨਸਾਫ ਦੇ ਮਾਇਨੇ ਆਜ਼ਾਦੀ ਹੈ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈ, ਰੈਫਰੈਂਡਮ ਹੈ, ਖਾਲਿਸਤਾਨ ਹੈ। ਸਾਨੂੰ ਇਨਸਾਫ, ਆਪਣਾ ਆਜ਼ਾਦੀ ਲੈ ਕੇ, ਆਪਣਾ ਘਰ ਲੈ ਕੇ ਹੀ ਸਾਨੂੰ ਹੁਣ ਸੰਤੁਸ਼ਟੀ ਹੈ। ਅਸੀਂ ਨਹੀਂ ਚਾਹੁੰਦੇ ਕਿ ਛੋਟੇ ਛੋਟੀਆਂ ਮੱਛੀਆਂ ਨੂੰ ਤੁਸੀਂ ਅੰਦਰ ਪਾ ਦਿਓ। ਮਗਰਮੱਛ ਪਹਿਲਾਂ ਹੀ ਮਰ ਚੁੱਕੇ ਨੇ ਜਾਂ ਕਈ ਮਗਰਮੱਛ ਅਜੇ ਵੀ ਸੱਤਾ ਦੇ ਵਿੱਚ ਸ਼ਾਮਲ ਨੇ। ਔਰ ਇਹ ਵੀ ਗੱਲ ਬੜੀ ਭੁਲੇਖੇ ਵਾਲੀ ਹੈ ਕਿ ਕੇਵਲ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੇ ਕੀਤਾ ਹੈ। ਪੂਰੀ ਇੰਡੀਆ ਦੇ ਵਿੱਚ ਕਤਲੋਗਾਰਤ ਹੋਈ ਹੈ, 400 ਸ਼ਹਿਰਾਂ ਦੇ ਵਿੱਚ ਕਤਲੋਗਾਰਤ ਹੋਈ ਹੈ। ਪੂਰਾ ਇੰਡੀਅਨ ਸਿਸਟਮ ਇਨਵੋਲਵਡ ਹੈ। ਜਸਟਿਸ ਸਿਸਟਮ ਫੇਲ ਹੋਇਆ, ਪੋਲੀਟੀਕਲ ਸਿਸਟਮ ਫੇਲ ਹੋਇਆ। ਔਰ ਮੈਂ ਇਹ ਗੱਲ ਬੜਾ ਕਲੀਅਰ ਹੈਗਾ ਵਾਂ ਕਿ ਜਿੰਨੀ ਦੇਰ ਤੱਕ ਐਸਟੈਬਲਿਸ਼ਮੈਂਟ, ਆਰਮੀ, ਪੁਲਿਸ, ਨਿਜ਼ਾਮ ਇਸ ਦੇ ਪਿੱਛੇ ਨਾ ਹੋਵੇ, ਕੋਈ ਪਾਰਟੀ ਕਿਸੇ ਕੌਮ ਦਾ ਨਸਲਕੁਸ਼ੀ ਨਹੀਂ ਕਰ ਸਕਦੀ। ਸੋ ਪੂਰਾ ਸਿਸਟਮ ਇਨਵੋਲਵਡ ਹੈ ਤੇ ਜਦੋਂ ਪੂਰੀ ਸਟੇਟ ਸਿਸਟਮ ਇਨਵੋਲਵਡ ਹੋਵੇ, ਉਸ ਤੋਂ ਇਨਸਾਫ ਰੱਖਣਾ ਇੱਕ ਭਰਮ ਤੋਂ ਵੱਧ ਕੁਝ ਨਹੀਂ ਹੈ। ਇਹ ਭਰਮ ਸਾਡੇ ਟੁੱਟ ਚੁੱਕੇ ਨੇ। ਪਹਿਲਾਂ ਪਹਿਲਾਂ ਸਾਡੀ ਕੌਮ ਨੇ ਭਰਮ ਭੁਲੇਖੇ ਪਾਲੇ ਸੀ, ਉਹਨਾਂ ਨੇ ਛੋਟੀਆਂ ਛੋਟੀਆਂ ਮੱਛੀਆਂ ਅੰਦਰ ਕਰ ਦਿੱਤੀਆਂ ਤੇ ਮਗਰਮੱਛ ਬਚਾ ਲਏ। ਕਾਨੂੰਨ ਨੇ ਮਗਰਮੱਛ ਆਪਣੀ ਆਸਤੀਨ ਦੇ ਵਿੱਚ ਲੁਕਾ ਲਏ, ਲੇਕਿਨ ਹੌਲੀ ਹੌਲੀ ਕੌਮ ਨੂੰ ਸਮਝ ਆ ਗਈ ਕਿ ਜਿਸ ਸਿਸਟਮ ਨੇ, ਜਿਸ ਸਟੇਟ ਨੇ ਸਾਡੇ ਤੇ ਇਹ ਹਮਲਾ ਕੀਤਾ, ਕਤਲੋਗਾਰਤ ਕੀਤੀ ਹੈ, ਉਹ ਇਨਸਾਫ ਕਦੀ ਨਹੀਂ ਦੇਗੀ। ਔਰ ਜੇ ਇਨਸਾਫ ਦੇਣਾ ਹੁੰਦਾ ਤੇ 84 'ਚ ਦਿੱਤਾ ਜਾਂਦਾ, ਤਾਂ ਕਿ 2002 ਗੁਜਰਾਤ ਵਿੱਚ ਨਾ ਹੁੰਦਾ, ਤਾਂ ਕਿ 2008 ਦੇ ਵਿੱਚ ਉੜੀਸਾ ਨਾ ਹੁੰਦਾ, 2019 ਦੇ ਵਿੱਚ ਕਸ਼ਮੀਰ ਨਾ ਹੁੰਦਾ ਤੇ 2020 ਦੇ ਵਿੱਚ ਦਿੱਲੀ ਨਾ ਹੁੰਦਾ। ਇਹ ਸਾਰੀ ਇੱਕੋ ਸੋਚ ਦੇ ਵਿੱਚੋਂ ਘੱਟ ਗਿਣਤੀਆਂ ਤੇ ਜੈਨੋਸਾਈਡਲ ਅਟੈਕਸ ਹੋਏ ਨੇ। ਸੋਚ ਇੱਕ ਹੈ।
ਚਿਹਰੇ ਅਲੱਗ-ਅਲੱਗ ਨੇ। ਸੋ ਦੋਨੇ ਪਾਰਟੀਆਂ ਜਿਹੜੀਆਂ ਪ੍ਰਮੁੱਖ ਪਾਰਟੀਆਂ ਨੇ ਨਾ, ਇਹ ਵਾਰੀ ਨਾਲ ਖੇਡਦੀਆਂ ਨੇ। ਕਾਂਗਰਸ ਨੇ ਸਿੱਖਾਂ ਦਾ ਕਰ ਦਿੱਤਾ, ਬੀਜੇਪੀ ਨੇ ਮੁਸਲਮਾਨਾਂ ਦਾ ਕਰ ਦਿੱਤਾ, ਉੜੀਸਾ ਦੇ ਵਿੱਚ ਕ੍ਰਿਸਚਨਸ ਦਾ ਹੋ ਗਿਆ, ਐਂਟੀ ਸੀਏਏ ਪ੍ਰੋਟੈਸਟਰਸ ਦਾ ਦਿੱਲੀ ਦੇ ਵਿੱਚ ਹੋ ਗਿਆ। ਸੋ ਇਹ ਇਨਸਾਫ ਦੇ ਹੀ ਨਹੀਂ ਸਕਦੀਆਂ, ਕਿਉਂਕਿ ਦੋਨਾਂ ਦੇ ਹੱਥ ਜਿਹੜੇ ਨੇ ਉਹ ਘੱਟ ਗਿਣਤੀਆਂ ਦੇ ਨਿਰਦੋਸ਼ ਲੋਕਾਂ ਦੇ ਖੂਨ ਦੇ ਨਾਲ ਭਿੱਜੇ ਹੋਏ ਨੇ। ਸੋ ਸਾਡੇ ਲਈ ਇਨਸਾਫ ਆਜ਼ਾਦੀ ਹੈ। ਸਾਡੇ ਲਈ ਇਨਸਾਫ ਹੈ ਕਿ ਅਸੀਂ ਉਸ ਰਾਜ, ਉਸ ਮੁਲਕ ਦੇ ਨਾਲ ਨਹੀਂ ਰਹਿਣਾ ਜਿਨਨੇ ਸਾਡਾ ਕਤਲੋਗਾਰਤ ਕੀਤੀ ਹੋਵੇ ਔਰ ਸਾਡੇ ਕਾਤਲਾਂ ਨੂੰ ਆਪਣੇ ਆਸਤੀਨ ਦੇ ਵਿੱਚ ਲੁਕਾ ਕੇ ਰੱਖਿਆ ਹੋਵੇ।
ਇਸ ਦੌਰਾਨ ਤੁਸੀਂ ਅੰਮ੍ਰਿਤਪਾਲ ਸਿੰਘ ਦੀਆਂ ਗਤੀਵਿਧੀਆਂ ਨੂੰ ਕਿਵੇਂ ਵੇਖਦੇ ਹੋ?
ਮੈਂ ਅੱਜ ਦੇ ਦਿਨ ਕੋਈ ਕਮੈਂਟ ਕਿਸੇ ਹੋਰ ਬਾਰੇ ਨਹੀਂ ਕਰਨਾ, ਕਿਸੇ ਇੰਡੀਵਿਜੂਅਲ ਬਾਰੇ ਤੇ ਬਿਲਕੁਲ ਹੀ ਨਹੀਂ ਕਰਨਾ।
ਤੁਸੀਂ ਆਜ਼ਾਦੀ ਦੀ ਗੱਲ ਕੀਤੀ ਹੈ ਕਿ ਇੱਕ ਵੱਖਰਾ ਨੇਸ਼ਨ ਸਟੇਟ ਬਣਾਉਣ ਦੀ ਸੋਚ ਰਹੇ ਹੋ?
ਬਿਲਕੁਲ, ਅਸੀਂ ਖਾਲਿਸਤਾਨ ਦੀ ਜਦੋਂ ਗੱਲ ਕਰਦੇ ਹਾਂ, ਪੰਜਾਬ ਦੀ ਸੋਵਰੈਨਿਟੀ ਦੀ ਗੱਲ ਕਰਦੇ ਹਾਂ ਔਰ ਜਦੋਂ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਕਲੀਅਰ ਹੈ, we want separate country from India.
ਪਰ ਪੰਜਾਬ ਇੱਕ ਬਹੁਤ
ਕਪੂਰਥਲਾ ਤੋਂ Live Tej Channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।